ਪ੍ਰੋਫੈਸ਼ਨ ਵਾਲਿਆਂ ਨੂੰ ਸਾਰਿਆਂ ਨੂੰ ਇਕੱਠੇ ਦੇਖਦੇ ਹਾਂ। ਰੋਟਰੀ ਕਲੱਬ ਦਾ ਬਹੁਤ ਵੱਡਾ ਵਧੀਆ ਉੱਦਮ ਹੈ ਕਿ ਇਹਨਾਂ ਨੇ ਅੱਜ ਇੱਥੇ ਇਹ ਕੈਂਪ ਲਗਾਇਆ ਹੈ। ਪਿੰਗਲਵਾੜੇ ਤਾਂ ਬਹੁਤ ਸਾਲ ਹੋ ਗਏ। ਇੱਕ ਵਾਰ ਇੱਕ ਮੈਂ ਡਾਕੂਮੈਂਟਰੀ ਦੇਖੀ ਸੀ ਕਿ ਇੱਕ ਵਿਦਆਊਟ ਲਿੰਬਸ ਬੰਦਾ ਕੀ ਕੁਛ ਕਰ ਸਕਦਾ। ਉਦੋਂ ਤੋਂ ਫਿਰ ਮੇਰੇ ਮਨ ਦੇ ਵਿੱਚ ਇਹ ਖਿਆਲ ਆਇਆ ਕਿ why not to start in Pingalwara? ਪਹਿਲਾਂ ਪਹਿਲਾਂ ਮੈਂ ਡਾਕਟਰ ਹਰਦਾਸ ਸਿੰਘ ਹੋਰਾਂ ਨਾਲ ਗੱਲ ਕੀਤੀ, ਪਰ ਉਹਨਾਂ ਨੇ ਐਨਕਰੇਜ ਨਹੀਂ ਕੀਤਾ ਮੈਨੂੰ। ਥੋੜ੍ਹੀ ਸਾਲ 2 ਸਾਲ ਮੇਰਾ ਪਿੱਛੇ ਪੈ ਗਈ ਗੱਲ। ਉਸ ਤੋਂ ਬਾਅਦ ਇੱਕ ਪਲੈਨਿੰਗ ਕੀਤੀ ਕਿ ਅਸੀਂ ਜੈਪੁਰ ਗਏ। ਜੈਪੁਰ ਜਾ ਕੇ ਦੋ ਸੈਂਟਰ ਦੇਖੇ, ਇੱਕ ਮਹਾਵੀਰ ਵਾਲਾ ਜਿਹੜਾ ਕਿ
ਰਣਜੀਤ ਸਿੰਘ ਜੀ।
ਤੇ ਤੁਸੀਂ ਇੱਥੇ ਆਏ ਹੋ ਤੇ ਤੁਹਾਨੂੰ ਜਿਹੜੇ ਅੰਗ ਪ੍ਰੋਵਾਈਡ ਕੀਤੇ ਗਏ, ਕਿਹਨਾਂ ਵੱਲੋਂ ਕੀਤੇ ਗਏ?
ਇਹ ਜੀ ਪਿੰਗਲਵਾੜਾ, ਆਪਣੇ ਮਾਨਾ ਵਾਲਾ ਸਾਹਿਬ ਜਿਹੜੇ ਪਿੰਗਲਵਾੜਾ ਜੀ, ਅੰਮ੍ਰਿਤਸਰ।
ਹਾਂਜੀ।
ਹਾਂਜੀ, ਇਹਨਾਂ ਨੇ ਬਹੁਤ ਵਧੀਆ, ਬਹੁਤ ਵਧੀਆ ਚੀਜ਼ ਬਣੀ ਆ, ਬਹੁਤ ਵਧੀਆ।
ਹਾਂਜੀ।
ਤੁਰ ਨਹੀਂ ਸਕਦੇ ਹੁਣ, ਬਿਲਕੁਲ ਅਸੀਂ ਤੁਰ ਸਕਦੇ ਹਾਂ, ਵਹੀਕਲ ਚਲਾਉਂਦੇ ਹਾਂ ਅਸੀਂ ਆਪਣੀ ਮੋਟਰਸਾਈਕਲ ਤੇ ਚੱਲ ਜਾਂਦੇ ਹਾਂ, ਕਿਸੇ ਭੈਣ ਭਰਾ ਕੋਲ ਜਾਣਾ ਚੱਲ ਜਾਂਦੇ ਹਾਂ ਜੀ, ਉੱਦਾਂ ਅਸੀਂ ਜਾ ਨਹੀਂ ਸਕਦੇ ਕਿਤੇ। ਹਾਂਜੀ, ਹਾਂਜੀ, ਸਾਰਿਆਂ ਦਾ ਮੈਂ ਕਲੱਬ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਬਹੁਤ ਬਹੁਤ ਵਧੀਆ ਸੰਸਥਾ ਚੱਲਣ ਡਈ ਆ, ਬਹੁਤ ਭਲਾ ਕਰਨ ਡਏ। ਸਭ ਤੋਂ ਜ਼ਿਆਦਾ ਭਲਾ ਇਹ ਕਰਦਾ ਹੈ ਇਸ ਵੇਲੇ, ਜਿਹੜੇ ਕੋਈ ਤੁਰ ਨਹੀਂ ਸਕਦਾ, ਕੋਈ ਅੱਗੇ ਜਾ ਨਹੀਂ ਸਕਦਾ। ਇਸ ਵੇਲੇ ਬੰਦਾ ਜਿੱਦਾਂ ਹੁਣ ਮੈਨੂੰ ਅੰਗ ਲੱਗ ਗਏ ਆ, ਮੈਂ ਪੈਦਲ ਚੱਲ ਜਾਂਦਾ, ਕਿਲੋਮੀਟਰ ਚੱਲ ਜਾਂਦਾ ਤੁਰ ਕੇ, ਆਪਣੇ ਮੋਟਰਸਾਈਕਲ ਤੇ ਚੱਲ ਜਾਂਦਾ ਚੱਲ ਕੇ। ਇਹ ਕਰਕੇ ਮੈਂ ਇਸ ਸੰਸਥਾ ਦਾ ਬਹੁਤ ਬਹੁਤ ਧੰਨਵਾਦੀ ਹਾਂ, ਦਿਲੋਂ ਧੰਨਵਾਦੀ ਹਾਂ।
ਤੁਹਾਡੀ ਅੱਖਾਂ 'ਚ ਪਾਣੀ ਵੀ ਆ ਚੁੱਕਿਆ।
ਹਾਂਜੀ।
ਕਿੰਨਾ ਕੁ ਫੀਲ ਕਰਦੇ ਪਏ ਆਪਣੇ ਆਪ ਨੂੰ ਕਿ ਮੈਂ ਆਪਣੇ ਪੈਰਾਂ ਤੇ ਫਿਰ ਖੜਾ ਹੋ ਚੁੱਕਿਆ?
ਹਾਂਜੀ, ਬਹੁਤ ਜ਼ਿਆਦਾ ਜੀ।
ਠੀਕ।
ਨਹੀਂ ਤੇ ਮੈਂ ਬਾਹਰ ਅੰਦਰ ਜਾਣ ਤੋਂ ਤੰਗ ਹਾਂ। ਤੇ ਇਹ ਵੇਲੇ ਮੈਂ ਆਪਣਾ ਜ਼ਿੰਦਗੀ ਵਧੀਆ ਜੀਣਾ, ਬਹੁਤ ਵਧੀਆ। ਹਾਂਜੀ।